ਪਿੰਡ ਪਹਾੜਪੁਰ ਵੱਲੋਂ ਜੀ ਇੱਥੇ ਹਰ ਸਾਲ ਦੀ ਤਰ੍ਹਾਂ ਐਤਕੀਂ ਫੇਰ ਲੰਗਰ ਨੈਣਾ ਦੇਵੀ ਦੇ ਨਾਂ ਤੇ ਲੰਗਰ ਇੱਥੇ ਚੱਲ ਰਿਹਾ ਜੀ। ਤੁਹਾਨੂੰ ਦਰਸ਼ਨ ਕਰਾਵਾਂਗੇ ਜੀ, ਲਾਈਵ ਚੱਲ ਰਹੀ ਹੈ ਸਾਰਾ। ਵੱਧ ਤੋਂ ਵੱਧ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਆਪਾਂ ਤੁਹਾਨੂੰ ਸਾਰਾ ਇੱਥੇ ਲੰਗਰ ਦੀ ਵਾਸਤੇ ਆਪਾਂ ਸਾਰੇ ਦਿਖਾਉਣਾ ਜੀ। ਇੱਧਰ ਲੰਗਰ ਲੱਗਿਆ ਹੋਇਆ, ਸੰਗਤਾਂ ਵੀ ਬਹੁਤ ਆ ਰਹੀਆਂ ਨੇ ਜੀ, ਪਹੁੰਚ ਰਹੀਆਂ ਨੇ ਇੱਥੇ। ਆ ਤੁਹਾਨੂੰ ਅੱਗੇ ਵੀ ਦਿਖਾਉਣਾ ਜੀ ਜਾ ਕੇ। ਆਹ ਮਾਤਾ ਦੇ ਭਗਤ ਨੇ ਜੀ ਇੱਧਰ, ਇਹ ਨੈਣਾ ਦੇਵੀ ਜਾ ਰਹੇ ਨੇ ਜੀ। ਹਾਂ ਜੀ ਭਗਤੋ, ਜੈ ਮਾਤਾ ਦੀ। ਕਿਹੜੇ ਪਿੰਡੋਂ ਆਏ ਜੀ? ਅੱਛਾ ਜੀ, ਆਪਾਂ ਨੂੰ ਕਿੰਨੇ ਟਾਈਮ ਹੋ ਗਿਆ ਜੀ ਜਾਂਦੇ ਨੂੰ ਮਾਤਾ ਦੇ?
ਸਾਨੂੰ ਹੋ ਗਏ ਜੀ 8 ਸਾਲ।
ਅੱਛਾ, ਆਹ ਭਰਾ ਸਾਰੇ ਆਪਣੇ ਨਾਲ ਨੇ ਜੀ। ਕਿੰਨਾ ਟਾਈਮ ਲਾ ਕੇ ਆਉਂਗੇ ਉੱਧਰੋਂ ਹੁਣ?
ਉੱਧਰੋਂ 2-3 ਦਿਨ ਲਾ ਕੇ ਆਵਾਂਗੇ।
ਅੱਛਾ ਜੀ। ਆ ਚੱਲੇ ਜੀ ਮਾਤਾ ਦੇ ਭਗਤ। ਨੈਣਾ ਦੇਵੀ ਦੇ ਭਗਤ ਨੇ ਜੀ ਇਹ, ਇਹ ਨੈਣਾ ਦੇਵੀ ਜਾ ਰਹੇ ਨੇ ਜੀ। ਲੰਗਰ ਦੀ ਸਜਾਵਟ ਬਹੁਤ ਵਧੀਆ ਕਰੀ ਹੋਈ ਹੈ ਜੀ। ਸੰਗਤਾਂ ਪ੍ਰਸ਼ਾਦਾ ਛਕ ਕੇ ਜਾ ਰਹੀਆਂ ਨੇ ਜੀ ਆਪਦੇ ਆਪਦੇ ਘਰਾਂ। ਤੇ ਅੱਗੇ ਵੀ ਤੁਹਾਨੂੰ ਦਰਸ਼ਕ ਵੀਰਾਂ ਦੇ ਦਰਸ਼ਨ ਕਰਾਉਣੇ ਜੀ ਸੰਗਤਾਂ ਦੇ। ਆਹ ਆਪਣੇ ਸੇਵਾਦਾਰ ਨੇ ਜੀ ਇੱਧਰ, ਪਹਾੜਪੁਰ ਦੇ ਸੇਵਾਦਾਰ ਨੇ ਸਾਰੇ। ਇੱਧਰ ਸੇਵਾਵਾਂ ਚੱਲ ਰਹੀਆਂ ਨੇ ਜੀ ਵਧੀਆ। ਪਹਿਲਾਂ ਪੂਰੀ ਉਹ ਚੱਲ ਰਹੀ ਹੈ ਜੀ ਸੇਵਾ। ਆਪਣੇ ਸੇਵਾਦਾਰ ਨੇ ਜੋ ਲੰਗਰ ਛਕਾ ਰਹੇ ਨੇ ਸੰਗਤਾਂ ਨੂੰ। ਮਾਤਾ ਕਿਰਪਾ ਕਰੇ ਸਾਰਿਆਂ ਤੇ, ਮਿਹਰ ਭਰਿਆ ਹੱਥ ਰੱਖੇ ਜੀ।
नसीब को।
ਆ ਕਰੋ ਜੀ ਦਰਸ਼ਨ ਮਾਈ ਦੇ। ਇਹਨੂੰ ਗੋਦੀ ਚੱਕ ਕੇ ਰੱਖ ਪਰਾਂ ਨੂੰ।
अपने सलीम को दे दो दिलासा, ममता से भर दो मैया मेरा भी कासा दूर न जाए
5-6 ਦਿਨ ਲੱਗਣਗੇ ਜੀ ਲੰਗਰ ਤੇ ਇੱਥੇ। ਸੰਗਤਾਂ ਐਂ ਪ੍ਰਸਾਦਾ ਛਕਦੀਆਂ ਰਹਿਣਗੀਆਂ ਜੀ। ਆ ਵੀ ਆਪਣੇ ਪਿੰਡ ਪਹਾੜਪੁਰ ਤੋਂ ਨੇ ਜੀ।
निराशा। तोड़ो ना माँ मेरी इस उम्मीद को,
ਭਗਤ ਪਹੁੰਚੇ ਹੋਏ ਨੇ ਜੀ ਇੱਥੇ।
तोड़ो ना माँ मेरी इस उम्मीद को, माँ खोल दे तू मेरे भी नसीब को, मेरी माँ।
ਕਿਹੜੇ ਪਿੰਡੋਂ ਆਏ ਵੀਰੇ? ਕਿਹੜੇ ਪਿੰਡੋਂ ਆਏ ਜੀ? ਹਾਂਜੀ।
ਅੱਕਾ ਜੀ, ਅੱਕਾ।
ਅੱਛਾ, ਮਾਤਾ ਦੇ ਜਾ ਰਹੇ ਜੀ। ਇੱਧਰ ਵੀ ਦਿਖਾਉਣਾ ਜੀ ਤੁਹਾਨੂੰ ਪਿੰਡ ਪਹਾੜਪੁਰ ਦੇ ਸੇਵਾਦਾਰ ਜੀ। ਆਹ ਆਪਣਾ ਗੁਰਜੀਤ ਭਰਾ ਹੈ ਜੀ, ਇਹ ਵੀ ਬਹੁਤ ਸੇਵਾ ਕਰਦਾ ਜੀ ਪਹਾੜਪੁਰ ਤੇ।
ਆ ਦੇਖੋ।
ਆ ਬਰਤਨਾਂ ਤੇ ਸੇਵਾ ਚੱਲ ਰਹੀ ਹੈ ਜੀ। ਆਪ ਭਗਤੋ ਠੀਕ ਠਾਕ ਹੋ?
ਵੀਡੀਓ ਕਾਲ ਵੀਡੀਓ ਬਣਾ ਰਿਹਾ, ਵੀਡੀਓ ਬਣਾ ਰਿਹਾ।
ਆ ਵੀ ਆਪਣੇ ਸੇਵਾਦਾਰ ਨੇ ਜੀ ਬਹੁਤ ਪੱਕੇ, ਇਹ ਸਵੇਰ ਦੇ ਲੱਗ ਰਹੇ ਨੇ ਸੇਵਾ ਕਰਨ ਵਾਸਤੇ।
ਆ ਰੇ ਗੁੱਗਾ ਜੀ।
ਲਾਈਵ ਲਾ ਰਿਹਾ, ਲਾਈਵ YouTube ਤੇ। ਹਾਂ, ਬਲੌਕ ਆ ਰਹੇ ਨੇ ਜੀ ਆਪਣੇ ਭਗਤ, ਇਹਨਾਂ ਤੋਂ ਵੀ ਆਪਾਂ ਜਾਣਕਾਰੀ ਲਵਾਂਗੇ ਥੋੜੀ ਜੀ। ਹਾਂ ਭਗਤੋ, ਜੈ ਮਾਤਾ ਦੀ।
ਜੈ ਮਾਤਾ ਦੀ ਭਗਤੋ।
ਹੋਰ ਠੀਕ ਠਾਕ ਹੋ?
ਹਾਂ, ਠੀਕ ਠਾਕ।
ਸਵੇਰ ਦੀ ਕਰ ਰਹੇ ਹੋ ਸੇਵਾ ਅੱਜ ਇੱਥੇ?
ਹਾਂ, ਸਵੇਰ ਦੀ ਸੇਵਾ ਕਰ ਰਹੇ ਹਾਂ।
ਇਹ ਕਿੰਨੇ ਕੁ ਟਾਈਮ ਤੋਂ ਚੱਲ ਰਿਹਾ ਆਪਣੇ ਲੰਗਰ ਇੱਥੇ?
ਇਹ ਸਵੇਰ ਤੋਂ ਚੱਲਿਆ ਜੀ।
ਅੱਛਾ ਜੀ, ਉਹ ਕਿੰਨੇ ਕੁ ਟਾਈਮ ਤੋਂ ਚੱਲ ਰਿਹਾ? 10 ਸਾਲਾਂ ਤੋਂ, ਕਿੰਨੇ ਕੁ ਸਾਲਾਂ ਤੋਂ ਚੱਲ ਰਿਹਾ ਲੰਗਰ ਆਪਣਾ?
ਚੱਲ ਰਿਹਾ ਹੁਣ 10-15 ਸਾਲਾਂ ਤੋਂ।
ਅੱਛਾ ਜੀ, ਐਂ ਤਰ੍ਹਾਂ ਚੱਲਦਾ ਰਹੂਗਾ ਜੀ ਲੰਗਰ?
ਲਗਾਤਾਰ ਚੱਲਦਾ ਰਹੂਗਾ ਜੀ।
ਹਾਂਜੀ ਹਾਂਜੀ। ਆਪਣੇ ਸੰਗਤਾਂ ਕਿੰਨੀਆਂ ਕੁ ਜੁੜ ਰਹੀਆਂ ਨੇ ਜੀ?
ਸੰਗਤ ਬਹੁਤ ਆਉਂਦੀ ਹੈ ਜੀ, ਸੰਗਤ ਵਧੀਆ ਆਉਂਦੀ ਹੈ ਜੀ।
ਅੱਛਾ, ਬਸ ਕਿਰਪਾ ਮਾਈ ਦੀ ਹੈ ਨਾ।
ਮਾਈ ਦੀ ਕਿਰਪਾ ਜੀ, ਤੁਹਾਡੇ ਸਾਹਮਣੇ ਦੇਖ ਲਓ ਜੀ ਇੱਧਰ।
ਹਾਂਜੀ ਹਾਂਜੀ।
ਸੰਗਤ ਆਈ ਜਾਈ ਜਾਂਦੀ ਜੀ ਵਧੀਆ।
ਕਿੰਨੇ ਕੁ ਟਾਈਮ ਤੱਕ ਚੱਲੂਗਾ ਆਪਣਾ ਲੰਗਰ? 10 ਵਜੇ ਤੱਕ? ਸਾਰੀ ਰਾਤ ਹੀ ਚੱਲਦਾ?
ਰਾਤ ਹੈ ਜੀ, ਸਾਰੀ ਰਾਤ।
ਅੱਛਾ, 24 ਘੰਟੇ ਚੱਲੂਗਾ।
ਹਾਂ, 24 ਘੰਟੇ।
ਠੀਕ ਆ, ਐਵੇਂ ਬਸ ਤੜਕੇ ਵੀਰੇ ਹੋਰ ਵੀ ਵੱਧ ਤੋਂ ਵੱਧ ਆਪਾਂ ਨੂੰ ਸੇਵਾਦਾਰਾਂ ਦੀ ਲੋੜ ਆ, ਵੱਧ ਤੋਂ ਵੱਧ ਸੇਵਾਦਾਰ ਇੱਥੇ ਪਹੁੰਚਿਓ ਸੇਵਾ ਕਰਨ ਵਾਸਤੇ। ਇਹ ਆਪਣੇ ਨੌਜਵਾਨ ਵੀਰ ਨੇ, ਇਹਨਾਂ ਦੀ ਪੀੜ੍ਹੀ ਅੱਗੇ ਤੋਂ ਅੱਗੇ ਵਧੀ ਜਾਵੇ ਜੀ। ਮਾਤਾ ਨੈਣਾ ਦੇਵੀ ਕਿਰਪਾ ਕਰੇ ਜੀ ਇਹਨਾਂ ਤੇ। ਆ ਹੋਰ ਵੀ ਦਰਸ਼ਕਾਂ ਦੇ ਦਰਸ਼ਨ ਕਰਾਈਏ ਤੁਹਾਨੂੰ।
ਲਾਈਵ ਚਲਾ ਰਿਹਾ।
YouTube ਤੇ ਹਾਂ।
ਵੀਡੀਓ ਬਣਾ।
ਲੰਗਰ ਖਾਵੋ ਪੂਰੀਆਂ ਛੋਲੇ, ਮਟਰ ਪਨੀਰ ਤੇ ਕੋਫਤੇ ਪੋਲੇ।
ਲੱਡੂ ਜਲੇਬੀ ਜੋ ਵੀ ਖਾ ਲੇ, ਉਹੀਓ ਭਗਤ ਹੈ ਮਿੱਠਾ ਬੋਲੇ। ਮਾਂ ਦੇ ਸੇਵਕ ਹਾਕਾਂ ਮਾਰੇ, ਆਜੋ ਭਗਤੋ ਆਜੋ, ਲੰਗਰ ਛਕ ਕੇ ਜਾਣਾ ਜੀ, ਲੰਗਰ ਛਕ ਕੇ ਜਾਣਾ ਜੀ।
ਅੰਦਰ ਨਾ ਲਾ ਦੀ।
ਭੱਜ ਗਿਆ ਆ। ਆ ਜਾ। ਆ ਵੀ ਆਪਣੇ ਸੇਵਾਦਾਰ ਨੇ ਜੀ, ਇਹਨਾਂ ਤੋਂ ਵੀ ਜਾਣਕਾਰੀ ਲਵਾਂਗੇ ਥੋੜ੍ਹਾ ਜਿਹਾ। ਜੈ ਮਾਤਾ ਦੀ ਭਗਤ। ਹੋਰ ਠੀਕ ਠਾਕ ਹੋ ਜੀ? ਹਾਂਜੀ। ਸਵੇਰ ਦੀ ਕਰ ਰਹੇ ਜੀ ਸੇਵਾ?
ਹਾਂਜੀ, ਹਾਂਜੀ।
ਹਾਂਜੀ, ਕਿਹੜੇ ਪਿੰਡ ਤੋਂ ਜੀ?
ਪਹਾੜਪੁਰ ਤੋਂ।
ਅੱਛਾ ਜੀ, ਹਰ ਸਾਲ ਦੀ ਤਰ੍ਹਾਂ ਲੱਗ ਰਿਹਾ ਜੀ ਲੰਗਰ? ਜੈ ਜੈਕਾਰ ਹੋ ਰਹੀ ਹੈ ਮਾਈ ਦੀ ਜੀ? ਠੀਕ ਹੈ ਜੀ। ਹੋਰ ਵੀ ਦਰਸ਼ਕਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਹੋਰ ਤੋਂ ਵੀ ਮਾਤਾ ਦੇ ਭਗਤ ਨੇ ਜਿਹੜੇ, ਉਹਨਾਂ ਤੋਂ ਆਪਾਂ ਜਾਣਕਾਰੀ ਲਵਾਂਗੇ ਜੀ ਥੋੜ੍ਹੀ ਜਿਹੀ। ਅੱਗੇ ਵੀ ਤੁਹਾਨੂੰ ਐਵੇਂ ਹੀ ਚੱਲਦਾ ਰਹੂਗਾ ਜੀ ਲੰਗਰ। ਆਪਣੇ ਵੀਰ ਆ ਜੀ ਨੇ ਸੇਵਾਦਾਰ, ਇਹ ਵੀ ਆਪਣੇ ਸੇਵਾਦਾਰ ਨੇ।
ਚਾਹ ਦੇ ਨਾਲ ਪਕੌੜੇ ਚੱਲੇ, ਗਰਮਾ ਗਰਮ ਸਮੋਸੇ ਭੱਲੇ। ਕਹੇ ਸਲੀਮ ਤੂੰ ਲੰਗਰ ਖਾ ਲੈ, ਹੋ ਜੂ ਕੋਮਲ ਬੱਲੇ ਬੱਲੇ। ਮਾਂ ਦੇ ਸੇਵਕ ਹੋਕਾਂ ਮਾਰੇ, ਆਜੋ ਭਗਤੋ ਆਜੋ, ਲੰਗਰ ਛਕ ਕੇ ਜਾਣਾ ਜੀ, ਲੰਗਰ ਛਕ ਕੇ ਜਾਣਾ ਜੀ। ਉਹ ਲੰਗਰ ਛਕ ਕੇ ਜਾਣਾ ਜੀ, ਉਹ ਲੰਗਰ ਛਕ ਕੇ ਜਾਣਾ ਜੀ।
ਮੋਟਰਸਾਈਕਲ ਲਿਆਵਾਂ ਯਾਰ, ਇੱਧਰ ਕੀ ਪਤਾ ਕਿੱਧਰ ਆਉਂਦੀ। ਆਹ ਕੀ ਚੱਲ ਪਿਆ?
ਮਾਂ ਦੇ ਭਗਤ ਪਿਆਰੇ ਜਾਂਦੇ ਮਈਆ ਦੇ ਦੁਆਰੇ। ਮਾਂ ਦੇ ਭਗਤ ਪਿਆਰੇ ਜਾਂਦੇ ਮਈਆ ਦੇ ਦੁਆਰੇ। ਮਨ ਵਿੱਚ ਮਈਆ ਦੇ ਪਿਆਰ ਦੀ ਜਗਦੀ ਏ ਜੋਤ, ਖੁਸ਼ੀ ਦਿਸਦੇ ਨੇ ਤਾਂ। ਲੈ ਕੇ ਬੰਨੀ ਜਾਣ ਟੋਲੀਆਂ, ਸਭ ਦੇ ਬੁੱਲ੍ਹਾਂ ਤੇ ਮਈਆ ਵੈਸ਼ਨੋ ਦਾ ਨਾਂ।
ਮਾਂ ਦਾ ਸੱਚਾ ਦਰਬਾਰ ਬੇੜੇ ਕਰ ਦਿੰਦਾ ਪਾਰ। ਮਾਂ ਦਾ ਸੱਚਾ ਦਰਬਾਰ ਬੇੜੇ ਕਰ ਦਿੰਦਾ ਪਾਰ। ਵੰਡੇ ਮਈਆ ਪਿਆਰ ਦੀਆਂ ਲੋਰੀਆਂ, ਗੋਦ ਸਾਰੇ ਜੱਗ ਨੂੰ ਸਮਾਈ ਫਿਰਦੀ। ਉੱਤੇ ਲਿਖ ਤੇਰਾ ਨਾਂ ਸ਼ੇਰਾਂ ਵਾਲੀਏ, ਗਲ 'ਚ ਪਰੋ ਕੇ ਮਾਲਾ ਪਾਈ ਫਿਰਦੀ। ਉੱਤੇ ਲਿਖ ਤੇਰਾ ਨਾਂ।